ਤੀਜੇ ਪਿੰਡ ਦਿਸਦੀਆਂ ਧੂੜਾਂ ਉੱਡੀਆਂ, ਜਾਂਦੇ ਨੇ ਕਸਾਈ ਟਾਇਰਾਂ ਦੀਆਂ ਗੁੱਡੀਆਂ। ਹੋ ਨਿਕਲੇ ਸਲੈਂਸਰਾਂ ਚੋਂ ਲਾਟ ਅੱਗ ਦੀ, ਜਨਾਸਾ ਵਾਲਿਆਂ ਨੇ ਛੱਡੀ ਕਿ ਮਝੈਲ ਬੰਨਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਭ ਤੋਂ ਪਹਿਲਾਂ ਮੇਰੇ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾ ਲਓ ਤੇ ਨਾਲ ਕਮੈਂਟਾਂ ਵਿੱਚ ਦੱਸਿਓ ਤੁਹਾਨੂੰ ਵੀਡੀਓ ਦਾ ਇੰਟਰੋ ਕਿਸ ਤਰ੍ਹਾਂ ਦਾ ਲੱਗਿਆ। ਜਿਹੜਾ ਨੰਬਰ ਤੁਹਾਨੂੰ ਸਕਰੀਨ ਉੱਤੇ ਦਿਖਾਇਆ ਜਾ ਰਿਹਾ, ਇਸ ਨੰਬਰ ਤੇ ਤੁਸੀਂ ਪੰਜ ਸੱਤ ਫੋਟੋਆਂ ਭੇਜ ਕੇ ਤੇ ਆਪਣੀ ਕਿਸੇ ਮਸ਼ੀਨਰੀ ਦੀ ਐਡ ਆਪਣੇ YouTube channel ਉੱਤੇ ਲਵਾ ਸਕਦੇ ਹੋ ਜੀ ਫ੍ਰੀ ਦੇ ਵਿੱਚ। ਹੁਣ ਗੱਲ ਕਰਦੇ ਹਾਂ ਜੀ ਆਪਾਂ, ਫਾਰਮ ਸੱਠ ਟਰੈਕਟਰ ਹੈ ਜੀ ਆਪਣੇ ਕੋਲੇ, ਦੋ ਲੱਖ ਤੀਹ ਹਜ਼ਾਰ ਰੁਪਏ ਪ੍ਰਾਈਜ਼ ਹੈ ਵੀਰੇ ਤੇ ਦੋ ਹਜ਼ਾਰ ਇੱਕ ਮਾਡਲ ਹੈ ਜੀ ਤੇ ਨਿਊ ਟਾਇਰ ਨੇ ਜੀ, ਪੰਜਾਬ ਨੰਬਰ ਹੈ ਵੀਰੇ, ਅਗਲੇ ਟਾਇਰ ਪੰਤਾਲੀ ਪੈਸੇ ਨੇ। ਮਾਲਕ ਵੀਰ ਦਾ ਨੰਬਰ ਪਚਾਨਵੇਂ ਜ਼ੀਰੋ ਪੰਦਰਾਂ ਤਰਾਨਵੇਂ ਜ਼ੀਰੋ ਜ਼ੀਰੋ ਦੋ, ਪਚਾਨਵੇਂ ਜ਼ੀਰੋ ਪੰਦਰਾਂ ਤਰਾਨਵੇਂ ਜ਼ੀਰੋ ਜ਼ੀਰੋ ਦੋ ਇਹ ਮਾਲਕ ਵੀਰ ਦਾ ਨੰਬਰ ਹੈ ਵੀਰੇ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਦੀ ਸਾਰੀ ਜਾਣਕਾਰੀ ਨੂੰ ਹਾਸਲ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਤੇ ਦੁਬਾਰਾ ਤੋਂ ਫਿਰ ਦੱਸ ਦਿੰਦੇ ਹਾਂ, ਫਾਰਮ ਸੱਠ ਟਰੈਕਟਰ ਹੈ ਜੀ, ਡਬਲ ਕਲੱਚ ਹੈ ਜੀ, ਦੋ ਹਜ਼ਾਰ ਤੀਹ ਹਜ਼ਾਰ ਰੁਪਏ ਪ੍ਰਾਈਜ਼ ਹੈ ਜੀ, ਦੋ ਲੱਖ ਤੀਹ ਹਜ਼ਾਰ ਰੁਪਏ ਪ੍ਰਾਈਜ਼ ਹੈ ਜੀ। ਇੱਕ ਮਾਡਲ ਹੈ, ਨਿਊ ਟਾਇਰ ਨੇ, ਪੰਜਾਬ ਨੰਬਰ ਹੈ ਵੀਰੇ। ਤੁਸੀਂ ਬੇਝਿਜਕ ਹੋ ਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਜੇਕਰ ਤੁਸੀਂ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿੰਨੇ ਵੀ ਤੁਹਾਡੇ ਫੋਨ ਦੇ ਵਿੱਚ WhatsApp group ਆ, ਉਹਨਾਂ ਗਰੁੱਪਾਂ ਵਿੱਚ ਆਪਣੀ ਇਸ ਵੀਡੀਓ ਦਾ ਲਿੰਕ ਜ਼ਰੂਰ ਸੈਂਡ ਕਰ ਦਿਓ ਜੀ, ਕਿਉਂਕਿ ਇਸ ਵੀਡੀਓ ਦਾ ਤੇ ਆਪਣੇ ਇਸ YouTube channel ਦਾ ਹੋਰ ਵੀ ਕਿਸਾਨ ਭਰਾ ਫਾਇਦਾ ਉਠਾ ਸਕਣ ਜੀ। ਤੇ ਉਸ ਤੋਂ ਬਾਅਦ ਆਪਣੇ ਕੋਲੇ ਜੀ ਟਰਾਲੀ ਹੈ ਜੀ, ਦਸ ਫੁੱਟ ਲੰਬੀ ਤੇ ਛੇ ਫੁੱਟ ਚੌੜੀ ਤੇ ਬਿਆਲੀ ਹਜ਼ਾਰ ਰੁਪਏ ਰੇਟ ਹੈ ਇਹਦਾ, ਤੀਹ ਪੈਸੇ ਟਾਇਰ ਨੇ ਵੀਰੇ। ਇਹ ਫਾਰਮ ਸੱਠ ਵਾਲੇ ਵੀਰ ਕੋਲ ਹੀ ਇਹ ਟਰਾਲੀ ਖੜੀ ਹੈ ਜੀ, ਤੀਹ ਪੈਸੇ ਟਾਇਰ ਨੇ, ਬਿਆਲੀ ਹਜ਼ਾਰ ਰੁਪਏ ਰੇਟ ਹੈ, ਦਸ ਫੁੱਟ ਲੰਬੀ ਟਰਾਲੀ ਹੈ, ਛੇ ਫੁੱਟ ਚੌੜੀ। ਤੇ ਮਾਲਕ ਵੀਰ ਦਾ ਨੰਬਰ ਪਚਾਨਵੇਂ ਜ਼ੀਰੋ ਪੰਦਰਾਂ ਤਰਾਨਵੇਂ ਜ਼ੀਰੋ ਜ਼ੀਰੋ ਦੋ, ਪਚਾਨਵੇਂ ਜ਼ੀਰੋ ਪੰਦਰਾਂ ਤਰਾਨਵੇਂ ਜ਼ੀਰੋ ਜ਼ੀਰੋ ਦੋ ਇਹ ਮਾਲਕ ਵੀਰ ਦਾ ਨੰਬਰ ਹੈ ਵੀਰੇ। ਤੁਸੀਂ ਇਸ ਨੰਬਰ 'ਤੇ ਮਾਲਕ ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਕਿਸਾਨ ਭਰਾਓ ਤੁਸੀਂ ਇਸ ਟਰਾਲੀ ਨੂੰ ਖਰੀਦ ਸਕਦੇ ਹੋ ਜੀ। ਉਸ ਤੋਂ ਬਾਅਦ ਹੈ ਵੀਰੇ ਆਪਣੇ ਕੋਲੇ ਸੋਨਾਲੀਕਾ ਟਰੈਕਟਰ ਹੈ ਜੀ, ਸੱਠ ਆਰ ਐਕਸ ਹੈ ਜੀ ਤੇ ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਸਤਾਰਾਂ ਸੌ ਘੰਟੇ ਚੱਲਿਆ ਹੋਇਆ ਵੀਰੇ, ਪੰਦਰਾਂ ਮਾਡਲ ਹੈ, ਚਾਰ ਲੱਖ ਵੀਹ ਹਜ਼ਾਰ ਰੁਪਏ ਇਸ ਦਾ ਪ੍ਰਾਈਜ਼ ਹੈ ਜੀ। ਮਾਲਕ ਵੀਰ ਦਾ ਨੰਬਰ ਨੜਿਨਵੇਂ ਇੱਕ ਸੌ ਚੁਤਾਲੀ ਚੁਰੰਜਾ ਨੌ ਸੌ ਸੱਠ, ਨੜਿਨਵੇਂ ਇੱਕ ਸੌ ਚੁਤਾਲੀ ਚੁਰੰਜਾ ਨੌ ਸੌ ਸੱਠ ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਜੀ। ਪੰਦਰਾਂ ਮਾਡਲ ਹੈ, ਸਤਾਰਾਂ ਘੰਟੇ ਚੱਲਿਆ, ਸੱਠ ਆਰ ਐਕਸ ਟਰੈਕਟਰ ਹੈ ਜੀ, ਚਾਰ ਲੱਖ ਵੀਹ ਹਜ਼ਾਰ ਰੁਪਏ ਰੇਟ ਹੈ, ਨੜਿਨਵੇਂ ਇੱਕ ਸੌ ਚੁਤਾਲੀ ਚੁਰੰਜਾ ਨੌ ਸੌ ਸੱਠ ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਟਰੈਕਟਰ ਦੇ ਬੈਕ ਟਾਇਰ ਸੱਤਰ ਪਝੱਤਰ ਪੈਸੇ ਟਾਇਰ ਨੇ ਜੀ, ਫਰੰਟ ਟਾਇਰ ਨਿਊ ਨੇ ਬਿਲਕੁਲ ਤੇ ਚਾਰ ਸਿਲੰਡਰ ਟਰੈਕਟਰ ਹੈ ਜੀ, ਬਹੁਤ ਹੀ ਵਧੀਆ ਸੋਹਣਾ ਤੇ ਟਰੈਕਟਰ ਹੈ ਜੀ।
ਤੁਸੀਂ। ਉਸ ਤੋਂ ਬਾਅਦ ਆਪਣੇ ਕੋਲੇ ਐਂਡੀਕਾ ਗੱਡੀ ਹੈ ਜੀ, ਛੇ ਮਾਡਲ ਹੈ, ਪਝੱਤਰ ਹਜ਼ਾਰ ਰੁਪਏ ਪ੍ਰਾਈਜ਼ ਹੈ ਜੀ। ਚਾਲੀ ਪੈਸੇ ਟਾਇਰ ਨੇ ਵੀਰੇ, ਪੰਜੇ ਵੀਲ ਨੇ। ਮਾਲਕ ਵੀਰ ਦਾ ਨੰਬਰ ਪਚਾਸੀ ਚਾਰ ਸੌ ਅਠਤਾਲੀ ਇਕਤਾਲੀ ਜ਼ੀਰੋ ਇਕਤਾਲੀ, ਪਚਾਸੀ ਚਾਰ ਸੌ ਅਠਤਾਲੀ ਇਕਤਾਲੀ ਜ਼ੀਰੋ ਇਕਤਾਲੀ, ਇਹ ਮਾਲਕ ਵੀਰ ਦਾ ਨੰਬਰ ਹੈ ਵੀਰੇ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਐਂਡੀਕਾ ਗੱਡੀ ਨੂੰ ਖਰੀਦ ਸਕਦੇ ਹੋ। ਛੇ ਮਾਡਲ ਹੈ, ਪਝੱਤਰ ਹਜ਼ਾਰ ਪ੍ਰਾਈਜ਼ ਹੈ, ਚਾਲੀ ਪੈਸੇ ਟਾਇਰ ਨੇ, ਪੰਜੇ ਵੀਲ ਨੇ ਵੀਰੇ। ਬਹੁਤ ਹੀ ਵਧੀਆ ਕੰਡੀਸ਼ਨ ਦੀ ਗੱਡੀ ਹੈ, ਸਾਰਾ ਕੰਮ ਕਰਵਾਇਆ ਹੋਇਆ ਵੀਰ ਨੇ, ਇੱਕੋ ਹੱਥ ਚੱਲੀ ਹੈ ਵੀਰੇ, ਕਾਗਜ਼ ਵਗੈਰਾ ਸਾਰਾ ਕੁਛ ਓਕੇ ਨੇ। ਅਤੇ ਜੇਕਰ ਤੁਸੀਂ ਅਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਅਨਦਰ ਮਿਸਟੇਕ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਇਆ ਕਰਨੀਆਂ। ਵੀਰੇ ਜੇਕਰ ਤੁਹਾਨੂੰ ਕੋਈ ਵੀ ਆਪਣੀ ਵੀਡੀਓ ਦੇ ਵਿੱਚ ਕਮੀ ਲੱਗਦੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੁਹਾਨੂੰ ਉਸ ਕਮੀ ਦਾ ਹੱਲ ਆਪਾਂ ਅਗਲੀ ਵੀਡੀਓ ਵਿੱਚ ਕਰਕੇ ਦੇਵਾਂਗੇ ਜੀ। ਉਸ ਤੋਂ ਬਾਅਦ ਆਪਣੇ ਕੋਲੇ ਪੰਜ ਸੌ ਪਝੱਤਰ ਡੀ ਆਈ ਹੈ ਜੀ, ਅੱਠ ਮਾਡਲ ਹੈ, ਤਿੰਨ ਲੱਖ ਵੀਹ ਹਜ਼ਾਰ ਰੁਪਏ ਪ੍ਰਾਈਜ਼ ਹੈ ਜੀ। ਮਾਲਕ ਵੀਰ ਦਾ ਨੰਬਰ ਪਚਾਨਵੇਂ ਜ਼ੀਰੋ ਤੇਰ੍ਹਾਂ ਪਝੱਤਰ ਜ਼ੀਰੋ ਛਪੰਜਾ, ਪਚਾਨਵੇਂ ਜ਼ੀਰੋ ਤੇਰ੍ਹਾਂ ਪਝੱਤਰ ਜ਼ੀਰੋ ਛਪੰਜਾ, ਇਹ ਮਾਲਕ ਵੀਰ ਦਾ ਨੰਬਰ ਹੈ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਨੱਬੇ ਪੈਸੇ ਟਾਇਰ ਨੇ, ਮੋਗਾ ਏਰੀਆ ਹੈ ਅਤੇ ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਅਤੇ ਅੱਠ ਮਾਡਲ ਹੈ, ਤਿੰਨ ਲੱਖ ਵੀਹ ਹਜ਼ਾਰ ਰੁਪਏ ਪ੍ਰਾਈਜ਼ ਹੈ, ਡਬਲ ਕਲੱਚ ਟਰੈਕਟਰ ਹੈ ਜੀ, ਚਾਰੋਂ ਟਾਇਰ ਬਿਲਕੁਲ ਨਿਊ ਨੇ ਟਰੈਕਟਰ ਦੇ। ਪੰਜਾਬ ਨੰਬਰ ਹੈ ਵੀਰੇ, ਪੀ ਬੀ ਜ਼ੀਰੋ ਚਾਰ ਐਲ ਅਠਾਸੀ ਅਠੱਤਰ ਇਹ ਨੰਬਰ ਹੈ ਟਰੈਕਟਰ ਦਾ ਅਤੇ ਬਹੁਤ ਹੀ ਸੋਹਣਾ ਅਤੇ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਤੁਸੀਂ ਬੇਝਿਜਕ ਹੋ ਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ, ਡਬਲ ਕਲੱਚ ਟਰੈਕਟਰ ਹੈ ਜੀ। ਉਸ ਤੋਂ ਬਾਅਦ ਹੈ ਜੀ ਆਪਣੇ ਕੋਲੇ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਟਰੈਕਟਰ ਹੈ ਜੀ, ਇੱਕ ਲੱਖ ਸੱਤਰ ਹਜ਼ਾਰ ਰੁਪਏ ਪ੍ਰਾਈਜ਼ ਹੈ ਜੀ, ਛਿਆਨਵੇਂ ਮਾਡਲ ਹੈ ਜੀ। ਮਾਲਕ ਵੀਰ ਦਾ ਨੰਬਰ ਵੀਰੇ ਤਰਾਸੀ ਛੇ ਸੌ ਨੌ ਚਾਲੀ ਪੰਤਾਲੀ ਇੱਕ, ਤਰਾਸੀ ਛੇ ਸੌ ਨੌ ਚਾਲੀ ਪੰਤਾਲੀ ਇੱਕ, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦਾ ਸੋਹਣਾ ਟਰੈਕਟਰ ਹੈ ਜੀ, ਤੁਸੀਂ ਬੇਝਿਜਕ ਹੋ ਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਟਾਇਰ ਠੀਕ ਠਾਕ ਨੇ ਟਰੈਕਟਰ ਦੇ ਜੀ, ਤੀਹ ਪੈਂਤੀ ਪੈਸੇ ਟਾਇਰ ਨੇ, ਸਾਰਾ ਕੰਮ ਕਰਵਾਇਆ ਹੋਇਆ ਵੀਰ ਨੇ, ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਮਾਡਲ ਦੇ ਹਿਸਾਬ ਨਾਲ ਸਾਰਾ ਕੰਮ ਓਕੇ ਹੈ ਜੀ। ਉਸ ਤੋਂ ਬਾਅਦ ਹੈ ਜੀ ਆਪਣੇ ਕੋਲੇ ਫੋਰਡ ਛੱਤੀ ਸੌ ਟਰੈਕਟਰ ਹੈ ਜੀ ਅਤੇ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਟਰੈਕਟਰ ਦਾ ਪ੍ਰਾਈਜ਼ ਹੈ ਜੀ। ਤਲਵੰਡੀ ਸਾਬੋ ਵਿਖੇ ਟਰੈਕਟਰ ਖੜ੍ਹਾ ਜੀ, ਬਾਨਵੇਂ ਮਾਡਲ ਹੈ ਜੀ, ਪਚਾਸੀ ਪੈਸੇ ਟਾਇਰ ਨੇ ਟਰੈਕਟਰ ਦੇ ਅਤੇ ਮਾਲਕ ਵੀਰ ਦਾ ਨੰਬਰ ਬਿਆਸੀ ਅੱਠ ਸੌ ਇਕੱਤੀ ਅਠਾਨਵੇਂ ਪੰਜ ਸੌ ਸੱਤਰ, ਬਿਆਸੀ ਅੱਠ ਸੌ ਇਕੱਤੀ ਅਠਾਨਵੇਂ ਪੰਜ ਸੌ ਸੱਤਰ, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਪੀ ਬੀ ਜ਼ੀਰੋ ਤਿੰਨ ਨੰਬਰ ਹੈ ਜੀ ਟਰੈਕਟਰ ਦਾ ਅਤੇ ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ ਅਤੇ ਬਾਨਵੇਂ ਮਾਡਲ ਹੈ ਜੀ, ਪਚਾਸੀ ਪੈਸੇ ਟਾਇਰ ਨੇ, ਸਾਰਾ ਕੰਮ ਕਰਵਾਇਆ ਹੋਇਆ ਵੀਰ ਨੇ, ਬਹੁਤ ਹੀ ਵਧੀਆ ਕੰਡੀਸ਼ਨ ਦਾ ਸੋਹਣਾ ਟਰੈਕਟਰ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲੇ ਰੀਪਰ ਹੈ ਜੀ, ਇਹ ਵੀ ਇਸੇ ਵੀਰ ਕੋਲੇ ਹੈ ਜੀ, ਪੰਦਰਾਂ ਮਾਡਲ ਹੈ, ਇੱਕ ਲੱਖ ਸੱਤਰ ਹਜ਼ਾਰ ਰੁਪਏ ਇਸ ਦਾ ਪ੍ਰਾਈਜ਼ ਹੈ ਜੀ ਅਤੇ ਮਾਲਕ ਵੀਰ ਦਾ ਨੰਬਰ ਬਾਹਠ ਅੱਠ ਸੌ ਇਕੱਤੀ ਅਠਾਨਵੇਂ ਪੰਜ ਸੱਤਰ, ਬਾਹਠ ਅੱਠ ਸੌ ਇਕੱਤੀ ਅਠਾਨਵੇਂ ਪੰਜ ਸੱਤਰ, ਇਹ ਮਾਲਕ ਵੀਰ ਦਾ ਨੰਬਰ ਹੈ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਤੂੜੀ ਵਾਲੇ ਰੀਪਰ ਨੂੰ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦਾ ਰੀਪਰ ਹੈ ਜੀ, ਬਹੁਤ ਹੀ ਸਾਂਭ ਸੰਭਾਲ ਅਤੇ ਚੰਗੇ ਐਕਸਪਰਟ ਬੰਦਿਆਂ ਕੋਲੇ ਚੱਲਿਆ ਹੋਇਆ ਜੀ। ਕਿਤੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡੈਂਟ ਵਗੈਰਾ ਨਹੀਂ, ਕੋਈ ਵੀ ਚੀਜ਼ ਟੁੱਟੀ ਹੋਈ ਨਹੀਂ, ਸਾਰੀ ਓਰੀਜਨਲ ਵਾਂਗੂ ਪਈ ਹੈ ਜੀ ਅਤੇ ਸਾਰਾ ਕੰਮ ਓਕੇ ਹੈ ਜੀ। ਅਤੇ ਤੁਸੀਂ ਬੇਝਿਜਕ ਹੋ ਕੇ ਇਹਨਾਂ ਤੋਂ ਖਰੀਦ ਸਕਦੇ ਹੋ ਜੀ। ਤੁਸੀਂ ਬੇਝਿਜਕ ਹੋ ਕੇ ਮਾਲਕ ਵੀਰਾਂ ਨੂੰ ਫੋਨ ਲਾਇਆ ਕਰੋ ਜੀ। ਕਈ ਵਾਰੀ ਆਪਣੇ ਵੀਰ ਮਾਲਕ ਵੀਰਾਂ ਨੂੰ ਫੋਨ ਨਹੀਂ ਲਾਉਂਦੇ ਅਤੇ ਤੁਸੀਂ ਬੇਝਿਜਕ ਹੋ ਕੇ ਇਹਨਾਂ ਨੂੰ ਫੋਨ ਲਾਇਆ ਕਰੋ ਜੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੁਹਾਡੇ ਵਾਸਤੇ ਆਪਾਂ ਇੱਕ ਹੋਰ ਇੰਟਰਸਟਿੰਗ ਤੇ ਨਿਊ ਚੈਨਲ ਤਿਆਰ ਕੀਤਾ ਜੀ, ਉਹ 'ਤੇ ਪੌਣੇ ਪੰਜ ਸੌ ਬੰਦਾ ਆਪਣੇ ਨਾਲ ਜੁੜ ਚੁੱਕਿਆ ਜੀ। ਤੁਸੀਂ ਵੀ ਉਸ YouTube channel ਨੂੰ ਜਾ ਕੇ ਉਸ ਉੱਥੇ ਜਾ ਕੇ ਉਸ YouTube channel ਨੂੰ ਸਬਸਕ੍ਰਾਈਬ ਕਰ ਲਓ ਜੀ। ਉਹਦਾ ਲਿੰਕ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਅਤੇ ਵੀਡੀਓ ਦੇ ਐਂਡ 'ਤੇ ਮਿਲ ਜਾਊਗਾ ਜੀ। ਆਪਣੇ ਉਸ YouTube channel ਦਾ ਨਾਮ ਹੈ ਜੀ ਓਪਨ ਸੇਲ ਚੈਨਲ ਦਾ ਨਾਮ ਹੈ। ਤੁਸੀਂ ਉੱਥੇ ਜਾ ਕੇ ਉਸ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਵੀਡੀਓ ਦੇਖਣ ਵਾਸਤੇ ਜੀ।